1984 ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋਇਆ ਉਹ ਗਲਤ ਸੀ ਤੇ ਕਾਂਗਰਸ ਉਹਦੀ ਕਈ ਵਾਰ ਮੁਆਫੀ ਮੰਗ ਚੁੱਕੀ ਆ। ਇਹ ਕਹਿਣਾ ਜੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸ ਦੇ ਸੀਨੀਅਰ ਲੀਡਰ ਤੇ ਵੇਲੇ ਦੇ ਜਿਹੜੇ ਆ ਮੈਂਬਰ ਆਫ ਪਾਰਲੀਮੈਂਟ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਦਾ। ਸਰਦਾਰ ਚਰਨਜੀਤ ਸਿੰਘ ਚੰਨੀ ਤੇ ਪ੍ਰਤਾਪ ਸਿੰਘ ਬਾਜਵਾ ਨੇ ਕੀਤੀ ਆ ਪ੍ਰੈਸ ਕਾਨਫਰੰਸ ਤੇ ਇਹਨਾਂ ਦੋਨਾਂ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਈ ਸਾਰੀਆਂ ਗੱਲਾਂ ਕੀਤੀਆਂ। ਉਹਦੇ ਵਿੱਚ ਇੱਕ ਗੱਲ ਇਹ ਵੀ ਜਿਹੜੀ ਕੀਤੀ ਗਈ ਆ, ਇਹਦੇ ਤੇ ਆਪਾਂ ਆਉਂਦੇ ਹਾਂ ਇਹਨਾਂ ਨੇ ਕਿਉਂ ਇਹ ਗੱਲ ਕੀਤੀ ਆ। ਨਾਲ ਦੀ ਨਾਲ ਜਿਹੜਾ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਵੀ ਮਿਲ ਗਈ ਆ, ਉਹਨਾਂ ਦੀ ਪਾਰਟੀ ਵੀ ਕਾਫੀ ਜਿਹੜਾ ਹਰਸ਼ੋ ਉਲਾਸ ਦੇ ਵਿੱਚ ਆ। ਸੋ ਇਹ ਜਿਹੜਾ ਚੰਨੀ ਤੇ ਬਾਜਵਾ ਸਾਹਿਬ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਜੀ, ਇਹ ਇਹਨਾਂ ਨੇ ਐਕਚੁਅਲੀ ਕੀਤੀ ਕਿਉਂਕਿ ਜਿਹੜਾ ਬੀਤੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਦੋ ਤਿੰਨ ਵਾਰ ਸਾਂਝੀ ਕੀਤੀ ਆ ਉਹ ਵੀ ਜਿਹੜੀ ਗੱਲਬਾਤ ਆ ਕਿ ਰਾਹੁਲ ਗਾਂਧੀ ਸਾਹਿਬ ਜਿਹੜਾ USA ਦੇ ਅੰਦਰ ਮੌਜੂਦ ਨੇ, ਉੱਥੇ ਜਿਹੜੀਆਂ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਉਹਨੂੰ ਲੈ ਕੇ ਤੁਹਾਨੂੰ ਪਤਾ ਉਸ ਤੋਂ ਬਾਅਦ ਬੀਜੇਪੀ ਨੇ ਬਹੁਤ ਸਾਰੀ ਬਿਆਨਬਾਜ਼ੀ ਕੀਤੀ, ਖਾਸ ਕਰਕੇ ਉਹਨਾਂ ਦੇ ਇੱਕ ਮਾਰਵਾ ਸਾਹਿਬ ਨੇ ਤਾਂ, ਹਾਲਾਂਕਿ ਜਿਹੜੇ ਪਹਿਲਾਂ ਕਾਂਗਰਸ ਤੋਂ ਹੀ ਉੱਧਰ ਗਏ ਨੇ ਸਾਬਕਾ MLA ਨੇ, ਉਹਨਾਂ ਨੇ ਜਿਹੜਾ ਬਹੁਤ ਹੀ ਭੱਦੀ ਟਿੱਪਣੀ ਕੀਤੀ, ਉਹਨਾਂ ਨੇ ਡੈਥ ਥ੍ਰੈਟ ਦਿੱਤੀ ਰਾਹੁਲ ਗਾਂਧੀ ਸਾਹਿਬ ਨੂੰ ਕਿ ਤੇਰਾ ਤੇਰੀ ਦਾਦੀ ਵਾਲਾ ਹਾਲ ਹੋ ਸਕਦਾ, ਬਾਜ ਆ ਜਾ ਰਾਹੁਲ ਗਾਂਧੀ। ਤੇ ਇਹਦੇ ਤੇ ਆਪਾਂ ਮੁਕੰਮਲ ਤੌਰ ਕੱਲ੍ਹ ਗੱਲ ਜਿਹੜੀ ਇਸ ਵਿਸ਼ੇ ਦੇ ਉੱਤੇ ਆਪਾਂ ਕਰ ਚੁੱਕੇ ਹਾਂ। ਪਰ ਇਹਦੇ ਵਿੱਚ ਜਿਵੇਂ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਐਕਚੁਅਲੀ ਤਾਂ ਇਹ ਰਾਹੁਲ ਗਾਂਧੀ ਸਾਹਿਬ ਨੇ ਕਿਸੇ ਧਰਮ ਵਿਸ਼ੇਸ਼ ਦੀ ਗੱਲ ਨਹੀਂ ਕੀਤੀ, ਨਾ ਸਿੱਖਾਂ ਦੀ ਕੀਤੀ, ਨਾ ਮੁਸਲਮਾਨਾਂ ਦੀ ਕੀਤੀ। ਉਹਨਾਂ ਨੇ ਐਕਚੁਅਲੀ ਸਾਰੇ ਧਰਮਾਂ ਦੀ, ਉਹਨਾਂ ਦੇ ਕਹਿਣ ਦਾ ਜਿਹੜਾ ਪੂਰਾ ਉਹਨਾਂ ਦਾ ਜੇਕਰ ਕੰਟੈਕਸਟ ਦੇ ਵਿੱਚ ਗੱਲ ਦੇਖੀਏ ਤਾਂ ਇਹਨਾਂ ਨੇ ਜਿਹੜੇ ਚੰਨੀ ਸਾਹਿਬ ਨੇ ਵੀ ਗੱਲ ਕਹੀ ਹੈ ਕਿ ਆਊਟ ਆਫ ਕੰਟੈਕਸਟ, ਜਾਂ ਬਾਜਵਾ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਿਹੜਾ ਕਿਸੇ ਚੀਜ਼ ਨੂੰ ਉਹਦੇ ਜਿਹੜਾ ਅਸਲੀ ਚੀਜ਼ ਦੇ ਨਾਲੋਂ ਕਿਸੇ ਗੱਲ ਨੂੰ ਤੋੜ ਕੇ ਉਹਨੂੰ ਗਲਤ ਨਾ ਉਹਨੂੰ ਰੰਗਤ ਦਿਓ। ਤੇ ਵੀ ਰਾਹੁਲ ਗਾਂਧੀ ਸਾਹਿਬ ਨੇ ਐਕਚੁਅਲੀ ਇਹ ਗੱਲ ਕਹੀ ਆ ਕਿ ਇੰਡੀਆ ਦੇ ਵਿੱਚ ਸਾਰੇ ਰਾਜ ਬਰਾਬਰ ਨੇ, ਸਾਰੀਆਂ ਬੋਲੀਆਂ ਬਰਾਬਰ ਨੇ, ਸਾਰੇ ਧਰਮ ਬਰਾਬਰ ਨੇ, ਸਾਰੇ ਸੱਭਿਆਚਾਰ ਬਰਾਬਰ ਨੇ, ਕੋਈ ਕਿਸੇ ਤੋਂ ਘੱਟ ਨਹੀਂ, ਕੋਈ ਕਿਸੇ ਤੋਂ ਵੱਧ ਨਹੀਂ, ਸਾਰਿਆਂ ਦੇ ਬਰਾਬਰ ਦੇ ਹੱਕ ਨੇ, ਸਾਰਿਆਂ ਦੀਆਂ ਬਰਾਬਰ ਦੀਆਂ ਜ਼ਿੰਮੇਵਾਰੀਆਂ ਆ। ਉਹਨਾਂ ਦਾ ਮੇਨ ਪੁਆਇੰਟ ਜਿਹੜਾ ਉਹਨਾਂ ਦਾ ਲੁਬੇ ਲਬਾਬ ਜਿਹੜਾ ਕਹਿਣ ਦਾ ਸੀ, ਉਹ ਨਿਚੋੜ ਉਹਨਾਂ ਦੀ ਗੱਲਬਾਤ ਦਾ ਇਹ ਸੀ ਰਾਹੁਲ ਗਾਂਧੀ ਸਾਹਿਬ ਦਾ, ਪਰ ਇਹਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਹਾਲਾਂਕਿ ਬਾਜਵਾ ਸਾਹਿਬ ਨੇ ਵੀ ਜਿਹੜਾ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲਾਂ ਕਹੀਆਂ ਕਿ ਦੇਖੋ ਕਿਸਾਨ ਲੀਡਰਾਂ ਨੂੰ ਰੋਕਿਆ ਗਿਆ ਤੇ ਜਾਂ ਜਿਹੜਾ ਵੀ ਕਈ ਵਾਰ ਐਗਜ਼ਾਮੀਨੇਸ਼ਨ ਦੇ ਦੌਰਾਨ ਜਿਹੜਾ ਕੜੇ ਲਹਾਏ ਗਏ ਜਾਂ ਇੱਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਵੀ ਹੋਈਆਂ, ਇਹਦੇ ਬਾਬਤ ਬਾਜਵਾ ਸਾਹਿਬ ਵੀ ਬੋਲੇ ਆ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਇਹ ਜਿਹੜੇ ਬੀਜੇਪੀ ਦੇ ਲੀਡਰ ਆ ਜਿਨ੍ਹਾਂ ਨੂੰ ਹੁਣ ਬਹੁਤ ਕਹਿ ਲਓ ਕਿ ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਹੁਣ ਸਿੱਖਾਂ ਦਾ ਬਹੁਤ ਇਹਨਾਂ ਨੂੰ ਪਿਆਰ ਆ ਗਿਆ, ਵੀ ਜਦੋਂ ਕਿਸਾਨ ਅੰਦੋਲਨ ਦੇ ਦਿਨਾਂ ਦੇ ਵਿੱਚ ਸਾਰੇ ਸਿੱਖਾਂ ਦੇ ਬਾਬਤ ਜਿਹੜੀਆਂ ਉਹਨਾਂ ਨੂੰ ਖਾਲਿਸਤਾਨੀ ਜਾਂ ਹੋਰ ਬਹੁਤ ਸਾਰੇ ਲਕਬ ਦਿੱਤੇ ਜਾ ਰਹੇ ਸੀ, ਵੀ ਉਦੋਂ ਇਹ ਕਿਉਂ ਨਹੀਂ ਬੋਲੇ, ਉਦੋਂ ਇਹ ਇਹਨਾਂ ਨੇ ਕਿਉਂ ਨਹੀਂ ਕੋਈ ਵੀ ਮਸਲਾ ਉਠਾਇਆ, ਵੀ ਹੁਣ ਤਾਂ ਬਹੁਤ ਇਹ ਗੱਲਾਂ ਕਰ ਰਹੇ ਨੇ। ਸੋ ਖੈਰ ਇਹ ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਤੇ ਚਰਨਜੀਤ ਸਿੰਘ ਚੰਨੀ ਨੇ ਇਸ ਜਿਹੜਾ ਮੁਤਲਕ ਕੀਤੀ ਸੀ ਕਿ ਰਾਹੁਲ ਗਾਂਧੀ ਸਾਹਿਬ ਜਾਂ ਕਾਂਗਰਸ ਡਰਨ ਵਾਲੀ ਨਹੀਂ, ਤੇ ਉਹਨਾਂ ਨੇ ਜਿਹੜਾ ਇੱਕ ਤਾਂ ਇਹ ਗੱਲ ਕਲੀਅਰ ਕੀਤੀ ਕਿ ਰਾਹੁਲ ਗਾਂਧੀ ਸਾਹਿਬ ਨੇ ਕੀ ਕਿਹਾ ਸੀ।
ਨਾਲ ਦੀ ਨਾਲ ਉਹਨਾਂ ਨੇ ਇਹ ਗੱਲ ਕਿਹਾ ਕਿ ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ ਤੇ ਨਾ ਹੀ ਸਾਨੂੰ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਜਾਣ। ਤੇ ਇਹਦੇ ਮੁਤੱਲਕ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ ਆਲ ਟੂਗੇਦਰ ਜਿਹੜਾ ਆਪਣਾ ਇਹਨਾਂ ਦਾ ਦੌਰਾ ਆਇਆ ਰਾਹੁਲ ਗਾਂਧੀ ਸਾਹਿਬ ਦਾ USA ਦਾ। ਤੇ ਇਹਦੇ ਵਿੱਚ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਜਿਹੜਾ ਜਗਦੀਸ਼ ਟਾਈਟਲਰ ਆ ਵੀ ਉਹਨੂੰ ਕਾਂਗਰਸ ਜਿਹੜੀ ਆ ਬਾਹਰ ਕਿਉਂ ਨਹੀਂ ਕਰਦੀ ਆਪਣੀ ਪਾਰਟੀ ਦੇ ਵਿੱਚੋਂ। ਤੇ ਇਹਦੇ ਬਾਬਤ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਦੇਖੋ, ਕਾਂਗਰਸ ਨੇ ਜਿਹੜਾ ਕਈ ਵਾਰ 1984 ਦਾ ਜਿਹੜਾ ਆਪਰੇਸ਼ਨ ਬਲੂ ਸਟਾਰ ਸੀਗਾ ਜਾਂ ਹਰਿਮੰਦਰ ਸਾਹਿਬ ਦੇ ਉੱਤੇ ਜਿਹੜਾ attack ਸੀਗਾ, ਉਹਦੇ ਲਈ ਮੁਆਫੀ ਮੰਗੀ ਆ ਤੇ ਉਹਨਾਂ ਨੇ ਕਿਹਾ ਕਿ ਇਹ ਹਮਲਾ ਗਲਤ ਸੀਗਾ ਤੇ ਅਸੀਂ ਇਹਦੇ ਲਈ ਕਈ ਵਾਰ ਜਿਹੜੀ ਆ ਮੁਆਫੀ ਉਹ ਮੰਗ ਚੁੱਕੇ ਆ। ਇਹਦੇ ਨਾਲ ਨਾਲ ਇਹਨਾਂ ਨੇ ਇਸ ਗੱਲ ਤੇ ਵੀ ਜਿਹੜਾ ਮੈਂ ਹੁਣੇ ਇੱਥੇ ਜਿਹੜਾ ਦੇਖ ਰਿਹਾ ਬਿਜ਼ਨਸ ਸਟੈਂਡਰਡ ਦੀ ਜਿਹੜੀ ਰਿਪੋਰਟ ਆ ਕਿ ਇਹਨਾਂ ਨੇ ਕਿਹਾ ਕਿ ਵੀ ਕਲੇਮ ਕੀਤਾ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਕਿ ਹੋ ਸਕਦਾ ਹਮਲੇ ਦੇ ਲਈ ਬਹੁਤ ਸਾਰੇ ਜਿਹੜੇ ਕਾਰਨ ਵੀ ਹੋਣ, ਪਰ ਇਹਦਾ ਇੱਕ ਕਾਰਨ ਇਹ ਵੀ ਸੀਗਾ ਕਿ ਬੀਜੇਪੀ ਜਿਹੜਾ ਲਗਾਤਾਰ ਉਦੋਂ ਸਮੇਂ ਦੀ ਸਰਕਾਰ ਸੀਗੀ, ਇੰਦਰਾ ਗਾਂਧੀ ਜਿਹੜੀ ਹਕੂਮਤ ਸੀਗੀ, ਵੀ ਉਹਦੇ ਤੇ ਬੀਜੇਪੀ ਜਿਹੜੀ ਆ ਲਗਾਤਾਰ ਉਹ ਪ੍ਰੈਸ਼ਰ ਬਣਾ ਰਹੀ ਸੀਗੀ ਕਿ ਤੁਸੀਂ ਇਹ attack ਕਰੋ। ਇਸ ਕਰਕੇ ਇਹਨਾਂ ਨੇ ਕਿਹਾ ਕਿ ਬੀਜੇਪੀ ਨੂੰ ਵੀ ਦਰਬਾਰ ਸਾਹਿਬ ਜਾ ਕੇ ਮੁਆਫੀ ਮੰਗਣੀ ਚਾਹੀਦੀ ਆ। ਇਹ ਗੱਲ ਵੈਸੇ ਆਪਾਂ ਜਾਣਦੇ ਹਾਂ, ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਜਿਹੜਾ ਇਹਨਾਂ ਦੇ ਆਪਣੇ ਹੈਗੇ ਨੇ ਲਾਲ ਕ੍ਰਿਸ਼ਨ ਅਡਵਾਨੀ ਹੁਣੀ ਖੁਦ ਇਸ ਗੱਲ ਨੂੰ ਮੰਨ ਚੁੱਕੇ ਨੇ ਕਿ ਅਸੀਂ ਤਾਂ ਜਿਹੜਾ ਇੰਦਰਾ ਗਾਂਧੀ ਤੇ ਪ੍ਰੈਸ਼ਰ ਪਾਉਣ ਵਾਲਿਆਂ ਦੇ ਵਿੱਚ ਸੀਗੇ ਕਿ attack ਕੀਤਾ ਜਾਵੇ, ਜਿਹੜਾ ਇਹ ਹਮਲਾ ਕੀਤਾ ਜਾਵੇ, ਵੀ ਉਹ ਤਾਂ ਵੀ ਅਸੀਂ ਜਿਹੜਾ ਉਹਨਾਂ ਤੇ ਜ਼ਿਆਦਾ ਦਬਾਅ ਪਾ ਰਹੇ ਸੀਗੇ ਜਿਹੜਾ ਇਸ ਦੇ ਬਾਬਤ। ਸੋ ਇਹੀ ਗੱਲ ਜਿਹੜੀ ਆ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਕਹੀ ਆ ਕਿ ਜਿਹੜਾ ਵੀ ਬੀਜੇਪੀ ਤੇ ਆਰਐਸਐਸ ਨੂੰ ਜਿਹੜਾ ਹਰਿਮੰਦਰ ਸਾਹਿਬ ਜਾ ਕੇ ਮੁਆਫੀ ਮੰਗਣੀ ਚਾਹੀਦੀ ਆ, ਕਿਉਂਕਿ ਇਹਨਾਂ ਨੇ ਵੀ ਜਿਹੜਾ ਕਹਿ ਲਓ ਕਿ ਪ੍ਰੈਸ਼ਰ ਪਾਇਆ ਸੀਗਾ ਕਾਂਗਰਸ ਦੇ ਉੱਤੇ, ਸਮੇਂ ਦੀ ਸਰਕਾਰ ਦੇ ਉੱਤੇ। ਤੇ ਇਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਜਗਦੀਸ਼ ਟਾਈਟਲਰ ਜਿਹਦੇ ਖਿਲਾਫ ਹੁਣ ਇਹ ਆਪਣੇ ਕਤਲੇਆਮ ਦੇ ਚਾਰਜਿਸ ਨੇ, ਵੀ ਇਹ ਤੁਹਾਡੀ ਪਾਰਟੀ ਦੇ ਵਿੱਚ ਕਿਉਂ ਆ, ਤਾਂ ਇਹਨਾਂ ਨੇ ਕਿਹਾ ਕਿ ਦੇਖੋ, ਸੱਤਾ ਦੇ ਵਿੱਚ ਹੁਣ ਬੀਜੇਪੀ ਆ ਪਿਛਲੇ 10 ਸਾਲਾਂ ਤੋਂ, ਜਿਹਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਆ ਉਹ ਕਰਨੀ ਚਾਹੀਦੀ ਆ। ਤੇ ਅਸੀਂ ਲਗਾਤਾਰ ਇਹਨਾਂ ਨੇ ਕਿਹਾ ਕਿ ਮੁਆਫੀ ਮੰਗੀ ਆ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਦੇ ਲਈ ਵੀ ਤੇ ਨਾਲ ਦੀ ਨਾਲ ਜਿਹੜਾ ਸਿੱਖ ਕਤਲੇਆਮ ਦੇ ਲਈ ਵੀ। ਪਰ ਆਬਵੀਅਸਲੀ ਜਿਹੜਾ ਉਹ ਰਾਇਟਸ ਵਾਲਾ, ਦੰਗਿਆਂ ਵਾਲਾ ਜਿਹੜਾ ਸ਼ਬਦ ਆ, ਇਹ ਵਰਤਿਆ ਜਾ ਰਿਹਾ ਮੀਡੀਆ ਦੇ ਵਿੱਚ ਲਗਾਤਾਰ। ਸੋ ਇਹਨਾਂ ਨੇ ਕਿਹਾ ਕਿ 10 ਸਾਲ ਤੋਂ ਜਿਹੜਾ ਬੀਜੇਪੀ ਸੱਤਾ ਦੇ ਵਿੱਚ ਆ ਤੇ ਜਿਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ ਉਹਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਕਿਉਂ ਨਹੀਂ ਸਜ਼ਾ ਦਿੱਤੀ ਜਾ ਰਹੀ ਹਜੇ ਤੱਕ? ਤੇ ਅਸੀਂ ਤਾਂ ਆਪਣੇ ਇਹਨਾਂ ਨੇ ਕਿਹਾ ਕਿ ਆਪ ਕਹਿ ਰਹੇ ਹਾਂ ਤੇ ਮੈਂ AICC ਦੇ ਵਿੱਚ ਬੈਠ ਕੇ ਇਹ ਗੱਲ ਕਹਿ ਰਿਹਾ ਕਿ ਹਰਿਮੰਦਰ ਸਾਹਿਬ ਦੇ ਉੱਤੇ 1984 ਦੇ ਵਿੱਚ ਜਿਹੜਾ ਹਮਲਾ ਹੋਇਆ ਉਹ ਗਲਤ ਸੀਗਾ ਤੇ ਬੀਜੇਪੀ ਨੂੰ ਵੀ ਆਪਣੀ ਜਿਹੜੀ ਆ ਗਲਤੀ ਐਕਸੈਪਟ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਵੱਲੋਂ ਇੱਕ ਭਾਰੀ ਮੂਵਮੈਂਟ ਚਲਾਈ ਗਈ ਸੀ ਕਿ ਦਰਬਾਰ ਸਾਹਿਬ ਦੇ ਉੱਤੇ attack ਕੀਤਾ ਜਾਵੇ। ਜੇ ਅਸੀਂ ਇਹ ਗੱਲ ਮੰਨਦੇ ਹਾਂ ਤਾਂ ਬੀਜੇਪੀ ਨੂੰ ਵੀ ਮੰਨ ਕੇ ਇਹਦੀ ਮੁਆਫੀ ਜਿਹੜੀ ਆ ਮੰਗਣੀ ਚਾਹੀਦੀ ਆ। ਇਹ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਤਾਂ ਆਬਵੀਅਸਲੀ ਇਹਦੇ ਨਾਲ ਇੱਕ ਨਵੀਂ ਬਹਿਸ ਦਾ ਜਿਹੜਾ ਹੁਣ ਸ਼ੁਰੂਆਤ ਹੋ ਜਾਣੀ ਆ। ਚਰਨਜੀਤ ਸਿੰਘ ਚੰਨੀ ਡੈਫੀਨਿਟਲੀ ਇੱਕ ਐਸੇ ਲੀਡਰ ਨੇ ਜੀ ਜਿਹੜੇ ਕਿ ਪੰਜਾਬ ਦੇ ਹੱਕ ਦੇ ਵਿੱਚ ਸਾਨੂੰ ਸਿੱਧੇ ਸਿੱਧੇ ਨਜ਼ਰ ਆ ਰਹੇ ਨੇ। ਆਫਟਰ ਕੈਪਟਨ ਅਮਰਿੰਦਰ ਸਿੰਘ, ਜਿਹੜਾ ਪਹਿਲਾਂ ਉਹ ਜਿਸ ਤਰੀਕੇ ਦਾ ਔਰਾ ਉਹਨਾਂ ਦਾ ਸੀ ਜਾਂ ਦੌਰ ਦੌਰਾ ਉਹਨਾਂ ਦਾ ਸੀ, ਉਸ ਤਰੀਕੇ ਦਾ ਬਣਨ ਦੀ ਜਿਹੜੀ ਆ ਬਣਾਉਣ ਦੀ ਇਹਨਾਂ ਦੀ ਕੋਸ਼ਿਸ਼ ਆ ਚਰਨਜੀਤ ਸਿੰਘ ਚੰਨੀ ਉਹਨਾਂ ਦੀ। ਅਤੇ ਕਿਉਂਕਿ ਵੈਸੇ ਤਾਂ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਪਰ ਬਹੁਤ ਘੱਟ ਸਮੇਂ ਦੇ ਲਈ ਸੀ। ਸੋ ਇਹਨਾਂ ਦੇ ਵੱਲੋਂ ਦਿੱਤੇ ਬਿਆਨਾਂ ਦਾ, ਪਹਿਲਾਂ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਬਾਬਤ ਜਿਸ ਤਰੀਕੇ ਦੀ ਬਿਆਨਬਾਜ਼ੀ ਲੋਕ ਸਭਾ ਦੇ ਵਿੱਚ ਕੀਤੀ ਆ, ਉਹਨੂੰ ਲੈ ਕੇ ਵੀ ਕਾਂਗਰਸ ਪਾਰਟੀ ਨੇ ਇਹਨਾਂ ਤੋਂ ਦੂਰੀ ਬਣਾਈ ਸੀ, ਪਰ ਪੰਜਾਬ ਦੇ ਵਿੱਚ ਇਹਨਾਂ ਨੂੰ ਕਾਫੀ ਸੈਲੀਬ੍ਰੇਟ ਕੀਤਾ ਗਿਆ। ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਰਿਵਾਰ ਦੇ ਵੱਲੋਂ ਵੀ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਗਈ, ਜਾਂ ਪੰਜਾਬ ਦੇ ਪੂਰੇ ਦੇ ਵੱਲੋਂ ਕਿਹਾ ਗਿਆ ਕਿ ਚੰਨੀ ਸਾਹਿਬ ਨੇ ਇੱਕ ਚੰਗਾ ਮੁੱਦਾ ਉਠਾਇਆ ਵੀ ਜਿਹੜੀ ਆ ਵੀ ਬਣਦੀ ਗੱਲ ਕੀਤੀ ਆ ਉਹਨਾਂ ਨੇ। ਅਤੇ ਇਹ ਹੁਣ ਇਹਨੂੰ ਵੀ I think ਸਿੱਖ ਹਲਕਿਆਂ ਦੇ ਵਿੱਚ ਇੱਕ ਚੰਗੀ ਨਿਗਾਹ ਦੇ ਨਾਲ ਹੀ ਵੇਖਿਆ ਜਾਣਾ, ਜਿਹੜਾ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਨੇ 1984 ਦੇ ਬਾਬਤ ਜੋ ਵੀ ਕਿਹਾ। ਇੱਕ ਵੈਸੇ ਵੀ ਜੇਕਰ ਤੁਸੀਂ ਵੇਖੋ ਨਾ, ਇੱਕ ਨਜ਼ਰ ਆ ਰਿਹਾ ਕਿ ਕਿਤੇ ਨਾ ਕਿਤੇ ਜਿਹੜਾ ਕਾਂਗਰਸ ਤੇ ਖਾਸ ਕਰਕੇ ਰਾਹੁਲ ਗਾਂਧੀ ਜਿਹੜੇ ਆ, ਉਹ ਜਿਹੜਾ ਸਿੱਖ ਭਾਈਚਾਰਾ ਆ, ਇਹਦੇ ਲਾਗੇ ਹੋਣ ਦੀ ਕੋਸ਼ਿਸ਼ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ। ਰਵਨੀਤ ਬਿੱਟੂ ਉਹਨਾਂ ਨੇ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਰਾਹੁਲ ਗਾਂਧੀ ਮੈਨੂੰ ਕਹਿੰਦਾ ਸੀ ਕਿ ਰਾਜੋਆਣਾ ਵਾਲੇ ਕੇਸ ਦੇ ਵਿੱਚ, ਭਾਈ ਰਾਜੋਆਣਾ ਵਾਲੇ ਕੇਸ ਦੇ ਵਿੱਚ, ਕਿ ਹੁਣ ਆਪਾਂ ਇਹ ਜਿੱਦ ਛੱਡ ਦਈਏ ਅਤੇ ਆਪਾਂ ਉਹਨਾਂ ਨੂੰ ਬਈ ਜਿਹੜਾ ਮੁਆਫੀ ਦੇਣ ਦੇ ਲਈ, ਕਿਉਂਕਿ ਪਰਿਵਾਰ ਦੀ ਜ਼ਰੂਰਤ ਹੁੰਦੀ ਹੈ ਇਹਦੇ ਵਿੱਚ, ਵੀ ਆਪਾਂ ਉੱਧਰ ਨੂੰ ਕਹਾਣੀ ਵਧਾਈਏ। ਹਾਲਾਂਕਿ ਰਵਨੀਤ ਬਿੱਟੂ ਉਹਨਾਂ ਨੇ ਬਾਅਦ ਵਿੱਚ ਬੀਜੇਪੀ ਜੁਆਇਨ ਕਰਕੇ ਇਹ ਗੱਲ ਜ਼ਰੂਰ ਕਹੀ ਕਿ ਸਾਡਾ ਪਰਿਵਾਰ ਇਹਦੇ ਵਿੱਚ ਕੋਈ ਅੜਚਨ ਨਹੀਂ ਬਣੇਗਾ ਜੇਕਰ ਰਾਜੋਆਣਾ ਸਾਹਿਬ ਨੂੰ ਮੁਆਫੀ ਦਿੱਤੀ ਜਾਂਦੀ ਆ, ਪਰ ਪਹਿਲਾਂ ਉਹ ਇਸ ਗੱਲ ਤੋਂ ਇਨਕਾਰੀ ਰਹੇ ਨੇ। ਪਹਿਲਾਂ ਤਾਂ ਰਵਨੀਤ ਬਿੱਟੂ ਨੇ ਇਹ ਕਿਹਾ ਸੀ ਕਿ ਮੈਂ ਪਾਰਟੀ ਇਸ ਕਰਕੇ ਛੱਡੀ ਆ ਕਿਉਂਕਿ ਰਾਹੁਲ ਗਾਂਧੀ ਸਾਹਿਬ ਮੈਨੂੰ ਕਹਿ ਰਹੇ ਸੀਗੇ ਕਿ ਤੁਸੀਂ ਬਲਵੰਤ ਸਿੰਘ ਰਾਜੋਆਣਾ ਨੂੰ ਮੁਆਫੀ ਦਿਓ। ਅਤੇ ਇਹਨਾਂ ਸਾਰੀਆਂ ਗੱਲਾਂ ਤੋਂ ਇਹ ਚੀਜ਼ ਨਜ਼ਰ ਆ ਰਹੀ ਹੈ, ਜਾਂ ਹੁਣ ਵੀ ਜਿੱਦਾਂ ਰਾਹੁਲ ਗਾਂਧੀ ਸਾਹਿਬ ਨੇ ਜਿਸ ਤਰੀਕੇ ਨਾਲ USA ਦੇ ਵਿੱਚ ਗੱਲਬਾਤ ਕੀਤੀ ਹੈ ਕਿ ਉਹ ਕਿਤੇ ਨਾ ਕਿਤੇ ਘੱਟ ਗਿਣਤੀਆਂ ਦੇ ਅਤੇ ਸਿੱਖਾਂ ਦੇ ਜਿਹੜਾ ਨਜ਼ਦੀਕੀ ਹੋਣ ਦੀ ਜਿਹੜੀ ਗੱਲ ਕਰ ਰਹੇ ਨੇ, ਅਤੇ ਜੇਕਰ ਉਹਨਾਂ ਦੇ ਵੱਲੋਂ ਵੀ ਜਿਹੜਾ ਇਹ ਗੱਲ ਕਹੀ ਜਾ ਰਹੀ ਹੈ ਕਿ ਪੁਰਾਣੀਆਂ ਚੀਜ਼ਾਂ ਨੂੰ ਭੁੱਲ ਕੇ ਅੱਗੇ ਵਧਿਆ ਜਾਵੇ, ਅਤੇ ਇਹ ਗੱਲ ਜਿਹੜੀ ਹੁਣ ਚੰਨੀ ਸਾਹਿਬ ਦੇ ਵੱਲੋਂ ਵੀ ਆਉਣੀ, ਤਕਰੀਬਨ ਸੰਕੇਤ ਉਸ ਪਾਸੇ ਨੂੰ ਕੀਤੇ ਜਾ ਰਹੇ ਨੇ। ਜੇਕਰ ਆਪਾਂ ਗੱਲ ਕਰੀਏ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਉਹਨਾਂ ਦੀ, ਕੱਲ੍ਹ ਉਹਨਾਂ ਦੀ ਜਿਹੜੀ ਆ ਜੀ ਰਿਹਾਈ ਹੋ ਗਈ ਆ, ਅਤੇ ਉਹਨਾਂ ਦੀ ਰਿਹਾਈ ਦੇ ਨਾਲ ਹੁਣ ਦੇਖਦੇ ਹਾਂ ਇੱਕ ਤਾਂ ਪੰਜਾਬ ਦੀ ਸਿਆਸਤ 'ਤੇ ਇਹਦਾ ਕੀ ਫਰਕ ਪੈਂਦਾ ਅਤੇ ਨਾਲ ਦੀ ਨਾਲ ਜੀ ਜਿਹੜਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਇਹਦਾ ਕੀ ਫਰਕ ਪੈਂਦਾ। ਹਰਿਆਣੇ ਦੀਆਂ ਚੋਣਾਂ ਦੇ ਵਿੱਚ ਪੰਜਾਬੀ ਵੀ ਤੁਹਾਨੂੰ ਪਤਾ ਅਹਿਮ ਭੂਮਿਕਾ ਨਿਭਾਉਂਦੇ ਨੇ ਅਤੇ ਪੰਜਾਬ ਦੇ ਵਿੱਚ 90 ਤੋਂ ਜ਼ਿਆਦਾ ਸੀਟਾਂ ਨੇ ਆਮ ਆਦਮੀ ਪਾਰਟੀ ਦੇ ਕੋਲ। ਪੰਜਾਬੀ ਜਿਹੜਾ ਹਰਿਆਣੇ ਦੀਆਂ ਜਿਹੜੀਆਂ 90 ਸੀਟਾਂ ਵਿਧਾਨ ਸਭਾ ਦੀਆਂ, ਉਹਦੇ ਵਿੱਚ 25 ਦੇ ਵਿੱਚ ਫੈਸਲਾਕੁਨ ਭੂਮਿਕਾ ਜਿਹੜੀ ਅਦਾ ਕਰਦੇ ਨੇ। ਲੋਕ ਸਭਾ ਦੇ ਵੀ 3 ਹਲਕਿਆਂ ਦੇ ਵਿੱਚ ਪੰਜਾਬੀਆਂ ਦੀ ਅਹਿਮ ਭੂਮਿਕਾ ਰਹਿੰਦੀ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਰਿਹਾਅ ਹੋਣਾ ਚੋਣਾਂ ਤੋਂ ਪਹਿਲਾਂ ਇਹ ਇਹਨਾਂ ਦੇ ਲਈ ਕਾਫੀ ਕਰੂਸ਼ਲ ਆ। ਅਤੇ ਇਹ ਵੀ ਗੱਲ ਆ ਜੀ ਕਿ ਦੇਖਦੇ ਹਾਂ ਵੀ ਪੰਜਾਬ ਦੀ ਸੱਤਾ ਦੇ ਵਿੱਚ ਇਹਦੇ ਨਾਲ ਕੀ ਕੋਈ ਫਰਕ ਆਉਂਦਾ ਜਾਂ ਨਹੀਂ ਆਉਂਦਾ। ਸੁਪਰੀਮ ਕੋਰਟ, ਜੇਕਰ ਆਪਾਂ ਖਬਰ ਦੀ ਗੱਲ ਕਰੀਏ ਤਾਂ ਕਿ ਸੁਪਰੀਮ ਕੋਰਟ ਨੇ ਜਿਹੜੀ ਇਹ ਪੰਜਾਬੀ ਟ੍ਰਿਬਿਊਨ ਦੀ ਰਿਪੋਰਟ ਆ ਕਿ ਸੁਪਰੀਮ ਕੋਰਟ ਨੇ ਆਬਕਾਰੀ ਨੀਤੀ ਘਪਲੇ ਦੇ ਵਿੱਚ CBI ਵੱਲੋਂ ਦਰਜ ਭ੍ਰਿਸ਼ਟਾਚਾਰ ਕੇਸ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ। ਜ਼ਮਾਨਤ ਮਿਲਣ ਦੇ ਮਗਰੋਂ ਅਰਵਿੰਦ ਕੇਜਰੀਵਾਲ ਨੇ ਫਰਾਈਡੇ ਦੇਰ ਸ਼ਾਮ ਤਿਹਾੜ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਗਏ ਨੇ। ਉਹ ਜੇਲ੍ਹ ਦੇ ਬਾਹਰ ਆਪ ਆਗੂਆਂ ਤੇ ਹਮਾਇਤੀਆਂ ਨੇ ਕੇਜਰੀਵਾਲ ਸਾਹਿਬ ਦਾ ਜ਼ੋਰਦਾਰ ਸਵਾਗਤ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਜਰੀਵਾਲ ਦੀ ਜੇਲ੍ਹ ਚੋਂ ਰਿਹਾਈ ਨੂੰ ਸੱਚਾਈ ਦੀ ਜਿੱਤ ਕਰਾਰ ਦਿੱਤਾ।
ਕੋਰਟ ਨੇ ਕਿਹਾ ਕਿ ਲੰਮੀ ਕੈਦ ਆਜ਼ਾਦੀ ਨਾਲ ਅਨਿਆਏ ਕਰਨ ਦੇ ਬਰਾਬਰ ਹੈ। ਜਸਟਿਸ ਸੂਰਿਆਕਾਂਤ ਤੇ ਜਸਟਿਸ ਉਜਲ ਭੂਈਆ ਦੇ ਬੈਂਚ ਨੇ ਕੇਜਰੀਵਾਲ ਨੂੰ ਵੱਡੀ ਰਾਹਤ ਦਿੰਦੇ ਹੋਏ 10 ਲੱਖ ਰੁਪਏ ਦਾ ਜ਼ਮਾਨਤੀ ਬੌਂਡ ਤੇ ਇੰਨੀ ਹੀ ਰਕਮ ਦੀਆਂ ਦੋ ਜ਼ਾਮਨੀਆਂ ਭਰਨ ਦੇ ਲਈ ਕਿਹਾ। ਸਰਵਉੱਚ ਅਦਾਲਤ ਨੇ ਕੇਜਰੀਵਾਲ ਨੂੰ ਹਦਾਇਤ ਕੀਤੀ ਕਿ ਉਹ ਜ਼ਮਾਨਤ ਦੌਰਾਨ ਕੇਸ ਦੇ ਗੁਣ ਦੋਸ਼ਾਂ ਬਾਰੇ ਜਨਤਕ ਤੌਰ ਤੇ ਕੋਈ ਵੀ ਟਿੱਪਣੀ ਨਹੀਂ ਕਰਨਗੇ ਤੇ ਈਡੀ ਕੇਸ ਵਿੱਚ ਆਇਦ ਸ਼ਰਤਾਂ ਇੱਥੇ ਵੀ ਲਾਗੂ ਹੋਣਗੀਆਂ। ਸ਼ਰਤਾਂ ਤਹਿਤ ਕੇਜਰੀਵਾਲ ਆਪਣੇ ਦਫ਼ਤਰ ਜਾਂ ਦਿੱਲੀ ਸਕੱਤਰੇਤ ਨਹੀਂ ਜਾ ਸਕਣਗੇ ਤੇ ਨਾ ਹੀ ਕਿਸੇ ਸਰਕਾਰੀ ਫਾਈਲ ਉੱਤੇ ਉਦੋਂ ਤੱਕ ਦਸਤਖਤ ਕਰਨਗੇ ਜਦੋਂ ਤੱਕ ਇਹ ਉਪ ਰਾਜਪਾਲ ਦੀ ਪ੍ਰਵਾਨਗੀ ਦੇ ਲਈ ਜ਼ਰੂਰੀ ਨਾ ਹੋਵੇ। ਸੋ ਇਹ ਇਹਨਾਂ ਨੂੰ ਜਿਹੜਾ ਰਿਹਾਈ ਹੋ ਗਈ ਅਰਵਿੰਦ ਕੇਜਰੀਵਾਲ ਸਾਹਿਬ ਦੀ, ਪਰ ਹੱਕ ਨਹੀਂ ਇਹਨਾਂ ਦੇ ਬਹਾਲ ਹੋਏ, ਕਹਿ ਲਓ ਕਿ ਹਜੇ ਜਿਹੜਾ ਐਜ਼ ਅ ਮੁੱਖ ਮੰਤਰੀ ਦੇ ਤੌਰ 'ਤੇ ਕੰਮ ਨਹੀਂ ਕਰ ਸਕਦੇ, ਪਰ ਡੈਫੀਨੇਟਲੀ ਪ੍ਰਚਾਰ ਹੁਣ ਕਰਨਗੇ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਤੇ ਇਹਦਾ ਜਿਹੜਾ ਕਾਂਗਰਸ ਨੂੰ ਕਿਤੇ ਨਾ ਕਿਤੇ ਫਰਕ ਪੈਣਾ, ਕਿਉਂਕਿ ਇਹਨਾਂ ਦਾ ਅਲਾਇੰਸ ਤਾਂ ਹੋ ਨਹੀਂ ਸਕਿਆ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ। ਤੇ ਬਾਕੀ ਪੰਜਾਬ ਦੇ ਵਿੱਚ ਇਹ ਕਿੱਧਰ ਨੂੰ ਜਾਂਦੀ ਹੈ ਕਹਾਣੀ, ਇਹ ਵੀ ਦੇਖਣ ਵਾਲਾ ਰਹੇਗਾ। ਇਹਨਾਂ ਦੇ ਜਿਹੜੇ ਬੜੇ ਸਾਥੀ ਨੇ ਸਾਰੇ ਖੁਸ਼ ਨੇ, ਸਾਰੇ ਇਹਨੂੰ ਸੱਚਾਈ ਦੀ ਜਿੱਤ ਦੱਸ ਰਹੇ ਨੇ, ਤਾਨਾਸ਼ਾਹੀ ਦੇ ਖਿਲਾਫ ਵੱਡੀ ਜਿੱਤ ਦੱਸ ਰਹੇ ਨੇ। ਕਾਂਗਰਸ ਨੇ ਵੀ ਇਸ ਚੀਜ਼ ਦਾ ਸਵਾਗਤ ਕੀਤਾ, ਹੋਰ ਜਿਹੜੀਆਂ ਅਲਾਇੰਸ ਪਾਰਟੀਆਂ ਨੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਸਵਾਗਤ ਹੀ ਕੀਤਾ ਇਸ ਚੀਜ਼ ਦਾ। ਤੇ ਇਹ ਜੇਲ੍ਹ ਦੇ ਵਿੱਚੋਂ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਏ ਨੇ ਤੇ ਇਹਨਾਂ ਨੇ ਵੀ ਜਿਹੜਾ ਆਪਣੀਆਂ ਕਾਫੀ ਗੱਲਾਂ ਬਾਤਾਂ ਕੀਤੀਆਂ, ਗਰਜੇ ਬਰਸੇ ਨੇ ਇਹ। ਤੇ ਇਹਨਾਂ ਨੇ 177 ਦਿਨਾਂ ਬਾਅਦ ਜਿਹੜਾ ਇਹ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ ਤੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਬਾਹਰ ਆ ਕੇ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਭਗਵਾਨ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਮੈਂ ਬਾਹਰ ਆਇਆ। ਮੈਂ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਮੰਦਰ, ਮਸਜਿਦ, ਗੁਰਦੁਆਰੇ ਦੇ ਵਿੱਚ ਪ੍ਰਾਰਥਨਾ ਕੀਤੀ ਸੀ। ਮੇਰਾ ਖੂਨ ਦਾ ਇੱਕ ਇੱਕ ਕਤਰਾ ਦੇਸ਼ ਦੇ ਲਈ ਸਮਰਪਿਤ ਆ। ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੈਂ ਰੱਬ ਤੋਂ ਪ੍ਰਾਰਥਨਾ ਕਰਦਾ, ਮੈਂ ਭਗਵਾਨ ਸੇ ਪ੍ਰਾਰਥਨਾ ਕਰਤਾ ਹੂੰ ਕਿ ਜਿੱਦਾਂ ਉੱਪਰ ਵਾਲੇ ਨੇ ਹਜੇ ਤੱਕ ਮੈਨੂੰ ਤਾਕਤ ਦਿੱਤੀ ਹੈ, ਇੱਦਾਂ ਹੀ ਭਗਵਾਨ ਮੈਨੂੰ ਰਾਸਤਾ ਦਿਖਾਉਂਦਾ ਰਹੇ, ਮੈਂ ਦੇਸ਼ ਦੀ ਸੇਵਾ ਕਰਦਾ ਰਹਾਂ। ਜਿੰਨੀਆਂ ਰਾਸ਼ਟਰ ਵਿਰੋਧੀ ਤਾਕਤਾਂ ਨੇ ਜੋ ਦੇਸ਼ ਨੂੰ ਵੰਡਣ ਦਾ ਤੇ ਕਮਜ਼ੋਰ ਕਰਨ ਦਾ ਕੰਮ ਕਰ ਰਹੀਆਂ ਨੇ, ਮੈਂ ਜ਼ਿੰਦਗੀ ਭਰ ਉਹਨਾਂ ਦੇ ਖਿਲਾਫ ਲੜਦਾ ਰਵਾਂਗਾ। ਉਹਨਾਂ ਨੇ ਕਿਹਾ ਕਿ ਲੱਖਾਂ ਲੋਕਾਂ ਨੇ ਮੇਰੇ ਲਈ ਦੁਆ ਕੀਤੀ, ਉਹਨਾਂ ਲੋਕਾਂ ਦੀਆਂ ਦੁਆਵਾਂ ਦੀ ਵਜ੍ਹਾ ਦੇ ਨਾਲ ਹੀ ਮੈਂ ਅੱਜ ਬਾਹਰ ਆਇਆ ਤੇ ਜੇਲ੍ਹ ਦੀਆਂ ਸਲਾਖਾਂ ਕੇਜਰੀਵਾਲ ਦੇ ਹੌਸਲੇ ਨੂੰ ਕਮਜ਼ੋਰ ਨਹੀਂ ਕਰ ਸਕਦੀਆਂ। ਸੋ ਇਹ ਗੱਲ ਜਿਹੜੀ ਅਰਵਿੰਦ ਕੇਜਰੀਵਾਲ ਸਾਹਿਬ ਉਹਨਾਂ ਨੇ ਬਾਹਰ ਆ ਕੇ ਆਖੀ ਆ। ਸੋ ਖੈਰ, ਹੋਰ ਵੀ ਬਹੁਤ ਸਾਰੇ ਮਸਲੇ ਨੇ, ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ। ਟਿਕਟੋਕ ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ, YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੜਾ ਜ਼ਰੂਰੀ ਹੁੰਦਾ ਜਿਹੜਾ YouTube ਦੇ ਐਲਗੋਰਿਦਮ ਦੇ ਲਈ। ਜੇਕਰ ਤੁਹਾਨੂੰ ਆਪਣਾ ਕੰਮ ਚੰਗਾ ਲੱਗਦਾ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਤੇ ਜੇਕਰ ਚੰਗਾ ਲੱਗਦਾ, ਹੋਰ ਚੰਗਾ ਲੱਗਦਾ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।